C M ਮਾਨ ਦਾ ਵੱਡਾ ਐਕਸ਼ਨ, ਹੜਤਾਲ ਤੇ ਗਏ ਤਹਿਸੀਲਦਾਰਾਂ ਨੂੰ ਸਿੱਧੀ ਚੇਤਾਵਨੀ। ਪੰਜਾਬ ਭਰ ਦੇ ਤਹਿਸੀਲਦਾਰਾਂ ਵੱਲੋਂ ਰੋਸ ਵਜੋਂ ਸੱਤ ਮਾਰਚ ਤੱਕ ਰਜਿਸਟਰੀਆਂ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਗਈ ਪੋਸਟ ਤੋਂ ਬਾਅਦ ਲੁਧਿਆਣਾ ਦੇ ਦੱਖਣੀ ਤਹਿਸੀਲ ਦਫ਼ਤਰ ਦੇ ਵਿੱਚ ਤਹਿਸੀਲਦਾਰ ਬੈਠੇ ਦਿਖਾਈ ਦਿੱਤੇ। ਬੇਸ਼ੱਕ ਹੁਣ ਉਹ ਰਜਿਸਟਰੀਆਂ ਦਾ ਕੰਮ ਨਹੀਂ ਕਰ ਰਹੇ, ਪਰ ਆਪਣੀ ਸੀਟ ਤੇ ਬੈਠੇ ਹੋਏ ਉਹ ਜ਼ਰੂਰ ਦਿਖਾਈ ਦਿੱਤੇ। ਦਰਅਸਲ ਲੁਧਿਆਣਾ ਵਿਜੀਲੈਂਸ ਵੱਲੋਂ ਇੱਕ ਪ੍ਰਵਾਸੀ ਭਾਰਤੀ ਦੀ ਜ਼ਮੀਨ ਦੀ ਗਲਤ ਰਜਿਸਟਰੀ ਕਰਨ ਦੇ ਮਾਮਲੇ ਦੇ ਵਿੱਚ ਤਹਿਸੀਲਦਾਰ ਅਤੇ ਉਹਨਾਂ ਦੇ ਸਹਿਯੋਗੀ ਸਾਥੀਆਂ ਦੇ ਉੱਤੇ ਮਾਮਲਾ ਦਰਜ ਕਰ ਲਿੱਤਾ ਗਿਆ ਸੀ, ਜਿਸ ਤੋਂ ਬਾਅਦ ਪੰਜਾਬ ਭਰ ਦੇ ਤਹਿਸੀਲਦਾਰ ਅਤੇ ਮਾਲ ਵਿਭਾਗ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਇੱਕ ਮੰਚ ਦੇ ਉੱਤੇ ਆ ਕੇ ਤਾਲਮੇਲ ਕਮੇਟੀ ਬਣਾਈ ਗਈ। ਉਸ ਤੋਂ ਬਾਅਦ ਉਹਨਾਂ ਵੱਲੋਂ ਸੱਤ ਮਾਰਚ ਤੱਕ ਰਜਿਸਟ੍ਰੇਸ਼ਨ ਯਾਨੀ ਕਿ ਰਜਿਸਟਰੀਆਂ ਬੰਦ ਕਰ ਦਿੱਤੀਆਂ ਗਈਆਂ ਤੇ ਆਪਣਾ ਰੋਸ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ ਗਿਆ। ਪਰ ਹੁਣ ਇਸ ਮਾਮਲੇ ਦੇ ਵਿੱਚ ਉਹ ਇੱਕ ਨਵਾਂ ਮੋੜ ਦੇਖਣ ਨੂੰ ਮਿਲਿਆ ਹੈ ਕਿ ਜਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਚੇਤਾਵਨੀ ਦਿੱਤੀ ਹੈ ਕਿ ਤਹਿਸੀਲਦਾਰਾਂ ਦੀ ਆਪਣੇ ਭ੍ਰਸ਼ਟ ਸਾਥੀਆਂ ਦੇ ਹੱਕ ਵਿੱਚ ਹੜਤਾਲ ਕਰ ਰਹੇ ਨੇ, ਪਰ ਸਾਡੀ ਸਰਕਾਰ ਰਿਸ਼ਵਤ ਦੇ ਸਖਤ ਖਿਲਾਫ ਹੈ। ਆਮ ਲੋਕਾਂ ਨੂੰ ਖੱਜਲ ਖਵਾਰ ਹੋਣ ਤੋਂ ਰੋਕਣ ਦੇ ਲਈ ਤਹਿਸੀਲਦਾਰਾਂ ਦੇ ਹੋਰ ਅਧਿਕਾਰੀਆਂ ਨੂੰ ਤਹਿਸੀਲਦਾਰ ਵਿੱਚ ਕੰਮ ਵਾਸਤੇ ਜ਼ਿੰਮੇਵਾਰੀ ਦਿੱਤੀ ਜਾ ਰਹੀ ਹੈ ਤਾਂ ਜੋ ਲੋਕ ਖੱਜਲ ਨਾ ਹੋਣ, ਲੋਕਾਂ ਦਾ ਕੰਮ ਰੁਕਣਾ ਨਹੀਂ ਚਾਹੀਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੋਸਟ ਵਿੱਚ ਲਿਖਿਆ ਕਿ ਤਹਿਸੀਲਦਾਰਾਂ ਨੂੰ ਸਾਮੂਹਿਕ ਛੁੱਟੀ ਮੁਬਾਰਕ ਹੋਵੇ, ਪਰ ਛੁੱਟੀ ਤੋਂ ਬਾਅਦ ਕਦੋਂ ਜਾਂ ਕਿੱਥੇ ਜੁਆਇਨ ਕਰਨਾ ਹੈ ਇਹ ਲੋਕ ਹੀ ਫੈਸਲਾ ਕਰਨਗੇ। ਇਸ ਪੋਸਟ ਤੇ ਲੁਧਿਆਣਾ ਦੱਖਣੀ ਤਹਿਸੀਲ ਵਿੱਚ ਤਹਿਸੀਲਦਾਰ ਆਪਣੀ ਸੀਟ ਤੇ ਦਿਖਾਈ ਦਿੱਤੇ, ਪਰ ਬੇਸ਼ੱਕ ਉਹ ਰਜਿਸਟਰੀਆਂ ਨਹੀਂ ਕਰ ਰਹੇ ਸਨ, ਲੇਕਿਨ ਇਸ ਦੇ ਨਾਲ ਦੇਖਣ ਨੂੰ ਇਹ ਮਿਲਿਆ ਕਿ ਵਿਭਾਗ ਦੇ ਵਿੱਚ ਹਲਚਲ ਦੇਖਣ ਨੂੰ ਮਿਲ ਗਈ। ਇਹ ਤਰਕ ਦਿੱਤਾ ਕਿ ਤਾਲਮੇਲ ਕਮੇਟੀ ਵੱਲੋਂ ਵੀ ਮਾਲ ਵਿਭਾਗ ਦੇ ਮੰਤਰੀ ਅਤੇ ਐਫ ਸੀ ਆਰ ਨਾਲ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਸੰਬੰਧੀ ਤਹਿਸੀਲਦਾਰ ਦੱਖਣੀ ਲੁਧਿਆਣਾ ਨੇ ਕਿਹਾ ਕਿ ਉਹਨਾਂ ਦੇ ਸਾਥੀਆਂ ਦੀ ਮੀਟਿੰਗ ਚੱਲ ਰਹੀ ਹੈ ਅਤੇ ਗਿਆਰਾਂ ਵਜੇ ਤੋਂ ਬਾਅਦ ਉਹਨਾਂ ਨੇ ਪਹਿਲੀ ਤਰ੍ਹਾਂ ਕੰਮ ਸ਼ੁਰੂ ਕਰ ਦਿੱਤਾ ਹੈ। ਡਿਪਟੀ ਕਮਿਸ਼ਨਰ ਲੁਧਿਆਣਾ ਨੇ ਅਤੇ ਐਫ ਸੀ ਆਰ ਨੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਉਹਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣਗੀਆਂ।
ਕਿ ਨਹੀਂ ਮਿਲੇਗੀ?
ਬਿਲਕੁਲ ਜੀ, ਸਾਡੇ ਪ੍ਰਧਾਨ ਜੀ ਤਹਿਸੀਲਦਾਰ ਯੂਨੀਅਨ ਦੇ ਜਿਹੜੇ ਮਤਲਬ ਐਗਜ਼ੈਕਟਿਵ ਕਮੇਟੀ ਮੰਤਰੀ ਸਾਹਿਬ ਦੇ ਨਾਲ ਐਫ ਸੀ ਐਫ ਸਾਹਿਬ ਦੇ ਨਾਲ ਸਾਡੀ ਮੀਟਿੰਗ ਆ ਗਿਆਰਾਂ ਵਜੇ, ਅਤੇ ਗਿਆਰਾਂ ਵਜੇ ਜਿਵੇਂ ਵੀ ਸੌ ਪਰਸੈਂਟ ਤਾਂ ਸਾਡੀ ਪੋਸਟਪੋਨ ਹੋਈ ਜਾਣੀ ਆ ਸਟਰੈਕ, ਅਤੇ ਗਿਆਰਾਂ ਵਜੇ ਤੋਂ ਬਾਅਦ ਅਸੀਂ ਜੋ ਵੀ ਆਪਣਾ ਕੰਮ ਸਟਾਰਟ ਕਰਾਂਗੇ।
ਹੂੰ।
ਤੇ ਸਰ, ਕੰਮ ਵਗੈਰਾ ਅੱਜ ਅ, ਸਾਰੇ ਬੰਦ ਪਏ ਜੀ ਫਿਰ?
ਅੱਜ ਫਿਲਹਾਲ ਗਿਆਰਾਂ ਵਜੇ ਤੱਕ ਤਾਂ ਮਤਲਬ ਜਿਵੇਂ ਵੀ ਯੂਨੀਅਨ ਦੀ ਕਾਲ ਆਈ ਆ, ਸਾਰੀਆਂ ਮਹਿਕਮਿਆਂ ਵੱਲੋਂ ਬੰਦ ਹੀ ਆ, ਅਤੇ ਗਿਆਰਾਂ ਵਜੇ ਲਗਭਗ ਖੁੱਲ੍ਹ ਹੀ ਜਾਣੀ ਆ ਸਟਰੈਕ। ਗਿਆਰਾਂ ਵਜੇ ਤੋਂ ਬਾਅਦ ਅਸੀਂ ਆਪਣਾ ਜਿਵੇਂ ਰੈਗੂਲਰ ਕੰਮ ਕਰਾਂਗੇ। ਬਿਲਕੁਲ
ਤੇ ਜੇ ਲੱਗਦਾ ਵੀ ਜਿਹੜੇ ਰੋ ਲੱਗੇ ਨੇ ਆਰੋਪ ਜਿਨ੍ਹਾਂ ਬੰਦਿਆਂ 'ਤੇ ਉੱਤੇ ਉਹਨਾਂ ਨੂੰ ਇਨਸਾਫ ਮਿਲੂਗਾ?
ਕਿਹੜੇ ਬੰਦਿਆਂ 'ਤੇ?
ਜਿਹੜੇ ਤੁਸੀਂ
ਤੇ ਸਰ, ਜਿਹੜੀ ਪਰਚਾ ਰੱਦ ਕਰਨ ਦੀ ਗੱਲ ਕੀਤੀ ਜਾਵੇ
ਹਾਂ, ਉਹ ਤਾਂ ਦੇਖੋ ਹੁਣ ਉੱਥੇ ਕਮੇਟੀ ਸਾਡੀ ਐਗਜ਼ੈਕਟਿਵ ਕਮੇਟੀ ਗਈ ਹੋਈ ਹੈ ਜੀ, ਉਹ ਗੱਲ ਕਰਦੇ ਆ, ਜਿਵੇਂ ਵੀ ਹੋਇਆ ਉੱਥੇ ਦੱਸਣਗੇ ਨਾਲ ਉਹ ਉਹ ਤਾਂ ਪ੍ਰਧਾਨ ਜੀ ਨੂੰ ਪਤਾ ਸਾਰੀ ਗੱਲ ਦਾ।
ਤੇ ਸਰ ਗੱਲ ਕਰੀਏ ਤੇ ਸਰ ਗੱਲ ਕਰੀਏ ਕੱਲ੍ਹ ਮਾਲਖਾਨੇ ਦੇ ਜਿੰਨੇ ਵੀ ਅ, ਸਾਰੇ ਮੁਲਾਜ਼ਮ ਸੀਗੇ, ਧਰਨੇ ਸੀਗੇ, ਅੱਜ ਕੱਲ੍ਹ ਤਹਿਸੀਲ ਬੰਦ ਹੈ ਜਾਂ ਸਾਰੇ ਹੀ ਬੰਦ ਨੇ ਜੀ?
ਲਗਭਗ ਸਾਰਿਆਂ ਵੱਲੋਂ ਕਾਲ ਆਈ ਹੈ। ਯੂਨੀਅਨ ਆਪਣੇ ਕਾਨੂੰਗੋ ਸਾਹਿਬ ਹੋ ਗਏ, ਪਟਵਾਰੀ ਹੋ ਗਏ ਅਤੇ ਦੂਸਰਾ ਹੋ ਗਿਆ ਆਪਣਾ ਮਹਿਕਮਾ ਮਿਨਿਸਟਰ ਹੋ ਗਿਆ ਇੱਧਰ ਦੇ ਮਿਨਿਸਟਰੀਅਲ, ਸਾਰਿਆਂ ਵੱਲੋਂ ਇੱਕ ਇੱਕ ਬੰਦੇ ਗਏ ਆ ਗੱਲਬਾਤ ਕਰਨ ਵਾਸਤੇ ਅਤੇ ਗਿਆਰਾਂ ਵਜੇ ਲਗਭਗ ਪੋਸਟਪੋਨ ਹੋਈ ਜਾਣੀ ਆ ਸਾਡੀ। ਉਹ ਇੱਕ ਦੋ ਮੰਗਾਂ ਨੇ, ਉਹ ਸਾਰ ਸਹਿਮਤ ਆ, ਡੀ ਸਾਹਿਬ ਨੇ ਵੀ ਕੱਲ੍ਹ ਭਰੋਸਾ ਦਵਾਇਆ ਸੀ ਵੀ ਲਗਭਗ ਕੱਲ੍ਹ ਹੋਈ ਜਾਣੀ ਹੈ ਜੀ ਸਹਿਮਤੀ, ਕੋਈ ਬੜੀ ਵੱਡੀ ਗੱਲਾਂ ਨਹੀਂ ਹੈ।
ਲੱਗਦਾ ਸਰਕਾਰ ਨਾਲ ਸਹਿਮਤੀ ਹੋ ਗਈ ਹੈ? ਠੀਕ ਹੈ।
ਹਾਂ, thank you ਜੀ।